ਅੱਜ ਕਪੂਰਥਲਾ ਦੇ ਰੇਕਾ ਮਹੱਲੇ ਦੇ ਵਿੱਚ ਸਰਕਾਰ ਦਸੌਂਧੇ ਸ਼ਾਹ ਜੀ ਦਾ ਸਾਲਾਨਾ ਮੇਲਾ ਮਨਾਇਆ ਜਾ ਰਿਹਾ। ਅਸੀਂ ਅਹ, ਪਰਮਜੀਤ ਸਿੰਘ ਐਡਵੋਕੇਟ ਸਾਹਿਬ ਜੀ ਨੂੰ ਰੂਬਰੂ ਹੋ ਰਹੇ ਹਾਂ। ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ ਕਿ ਇਹ ਕਿੰਨਵਾਂ ਮੇਲਾ ਹੈ ਤੇ ਕਦੋਂ ਤੱਕ ਮਨਾਓ।
ਮੈਂ ਹੀ ਆਪੇ ਫੜ ਲਵਾਂ, ਹਾਂ, ਤੁਸੀਂ ਫੜ ਲਓ। ਚਲੋ ਠੀਕ ਹੈ, ਚਲੋ ਕੋਈ ਨਹੀਂ ਜਿੰਦਾ। ਕਾਫੀ ਦੇਰ ਤੋਂ ਜੈਕਾਰਾ ਬਾਬਾ ਸਰਕਾਰ ਦੋਂਦੇ ਦਸੌਂਧੇ ਸਾਹਿਬ ਸਰਕਾਰ ਜੀ ਦਾ। ਅੱਜ ਬਹੁਤ ਹੀ ਮੁਬਾਰਕ ਤੇ ਪਵਿੱਤਰ ਦਿਨ ਹੈ ਕਿ ਜਦੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਮੁਹੱਲਾ ਮਹਿਤਾਬਗੜ੍ਹ ਵਿੱਚ ਸਰਕਾਰ ਬਾਬਾ ਦਸੌਂਧੇ ਸ਼ਾਹ ਜੀ, ਜਿਨ੍ਹਾਂ ਦਾ ਹਰ ਸਾਲ ਬਹੁਤ ਭਾਰੀ ਮੇਲਾ ਜਿਹੜਾ ਇੱਥੇ ਲੱਗਦਾ, ਤੇ ਇਸ ਵਾਰ ਵੀ ਜਿਹੜਾ ਇਹ ਮੇਲਾ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਇਸ ਸਰਕਾਰ ਦੇ ਇਸ ਡੇਰੇ ਦੇ ਮੁੱਖ ਸੇਵਾਦਾਰ ਨੇ ਬਾਬਾ ਹਨੀ ਸਰਕਾਰ ਜੀ, ਉਹ ਬੈ- ਨਾਲ ਸਾਡੇ ਖੜੇ ਆ। ਸਾਡੇ ਵਿੱਚ ਬਾਬਾ ਬੱਲੀ ਜੀ, ਜੋ ਕਿ ਬਾਬਾ ਤੇਲੂ ਸਰਕਾਰ ਦੇ ਮੁੱਖ ਸੇਵਾਦਾਰ ਨੇ, ਉਹ ਵੀ ਆਏ ਹੋਏ ਨੇ। ਤੇ ਸਾਡੇ ਨਾਲ ਸੀ ਰਕੇਸ਼ ਕੁਮਾਰ ਜੀ, ਜਿਹੜੇ ਕਿ Congress ਦੇ ਸੀਨੀਅਰ ਲੀਡਰ ਆ, ਭਜਨ ਲਾਲ ਭਜੀ ਜੀ ਸਾਡੇ ਵੀਰ ਨੇ ਵੱਡੇ, ਪਿੰਕਾ ਜੀ, ਔਰ ਸਾਡੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਤੋਂ ਕ੍ਰਿਸ਼ਨ ਕੁਮਾਰ ਜੀ ਟੰਡਨ ਸਾਹਿਬ, ਜਿਹੜੇ ਕਿ ਸਪੋਕਸਮੈਨ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੀ ਆਏ ਨੇ। ਜੀ। ਸਰਦਾਰ ਗੁਰਨਾਮ ਸਿੰਘ ਜੀ, ਜਿਹੜੇ ਸਾਡੇ ਸਾਬਕਾ ਸਰਪੰਚ ਨੇ ਔਰ ਸੀਨੀਅਰ ਲੀਡਰ ਨੇ, ਉਹ ਵੀ ਆਏ ਨੇ। ਬਾਊ ਸੋਹਣ ਲਾਲ ਜੀ ਖੜੇ ਨੇ, ਸੋ ਮੋਲਾ ਜੀ, ਬੜੇ ਸਾਰੇ, ਸਾਰਿਆਂ ਦੇ ਮੈਂ ਹੁਣ ਨਾਲ ਲੱਗਾ ਫਿਰ ਟਾਈਮ ਲੱਗ ਜਾਣਾ, ਮੈਂ ਮਾਫੀ ਚਾਹੁੰਦਾ ਸਾਰਿਆਂ ਕੋਲੋਂ। ਇਹ ਸਾਰੀ ਟੀਮ ਜਿਹੜੀ ਇਹਨਾਂ ਦੀ ਆ, ਬਾਬਾ ਜੀ ਦੀ ਰਹਿਨਮਾਈ ਦੇ ਹੇਠ ਬਹੁਤ ਵਧੀਆ ਮੇਲਾ ਜਿਹੜੇ ਇੱਥੇ ਕਰਾਉਂਦੇ। ਲਗਭਗ ਦੋ ਤਿੰਨ ਦਿਨ ਇਹ ਮੇਲਾ ਚੱਲਦਾ। ਬਹੁਤ ਸਾਰੇ ਜਿਹੜੇ ਵੱਡੇ ਫਨਕਾਰ ਨੇ, ਕਵਾਲ ਨੇ, ਉਹ ਸਾਰੇ ਇੱਥੇ ਆਉਂਦੇ ਨੇ, ਹਾਜ਼ਰੀ ਭਰਦੇ ਨੇ। ਔਰ ਅੱਜ ਜਿਹੜੀ ਝੰਡੇ ਦੀ ਰਸਮ ਅਦਾ ਹੋਈ ਆ, ਉਹਦੇ ਵਿੱਚ ਦਾਸ ਨੂੰ ਇਹਨਾਂ ਨੇ ਮੌਕਾ ਦਿੱਤਾ ਸੇਵਾ ਕਰਨ ਦਾ ਤੇ ਮੈਨੂੰ ਨਾਲ ਹੀ ਜਿਹੜਾ ਹੈਗਾ ਉਹ ਇਹ ਮਾਣ ਦਿੱਤਾ ਇਹਨਾਂ ਨੇ ਸਾਨੂੰ ਸਾਰਿਆਂ ਨੂੰ। ਇਹ ਬਹੁਤ ਸਾਡੇ ਲਈ ਖੁਸ਼ੀ ਦਾ ਮਕਾਮ। ਸੋ ਇਹ ਮੇਲੇ ਜਿਹੜੇ ਸਰਕਾਰਾਂ ਦੇ, ਕਿਉਂਕਿ ਜਿਹੜੇ ਵਲੀ ਪ- ਪੀਰ ਪੈਗੰਬਰ ਹੁੰਦੇ ਨੇ, ਉਹ ਸਾਰਿਆਂ ਦੇ ਸਭਨਾਂ ਦੇ ਸਾਂਝੇ ਹੁੰਦੇ ਨੇ।
ਔਰ ਉਹਨਾਂ ਦੀਆਂ ਯਾਦਾਂ ਦੇ ਅੰਦਰ ਉਹਨਾਂ ਦੇ ਜੋ ਰਹਿਨਮਾਈ ਕੀਤੀ ਹੁੰਦੀ ਆ, ਉਹਨਾਂ ਤੇ ਪੂਰਨਿਆਂ ਤੇ ਚੱਲਣ ਦਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਉਹਨਾਂ ਦੀ ਯਾਦ ਦੇ ਅੰਦਰ ਇਦਾਂ ਦੇ ਮੇਲੇ ਜਿਹੜੇ ਆ ਸ਼ਹਿਰ ਦੇ ਅੰਦਰ ਬਹੁਤ ਸਾਰੀਆਂ ਵੱਖ-ਵੱਖ ਜਗ੍ਹਾ ਤੇ ਲਗਾਏ ਜਾਂਦੇ ਨੇ। ਸੋ ਇਹ ਮੇਲਾ ਜਿਹੜਾ ਹੈਗਾ, ਮੈਂ ਆਸ ਕਰਦਾ, ਉਮੀਦ ਕਰਦਾ ਕਿ ਜਿੱਦਾਂ ਹਰ ਸਾਲ ਬਹੁਤ ਵਧੀਆ ਢੰਗ ਦੇ ਨਾਲ ਨੇਪਰੇ ਚੜ੍ਹਦਾ ਤੇ ਹੁਣ ਵੀ ਰਾਤ ਨੂੰ ਮਹਿਫਲ ਲੱਗਣੀ ਆ। ਬੜੇ ਵੱਡੇ ਕਵਾਲ ਇੱਥੇ ਆ ਰਹੇ ਨੇ, ਬੂਟਾ ਮੁਹੰਮਦ ਜੀ ਜਿਹੜੇ ਵੱਡੇ ਆਰਟਿਸਟ ਨੇ ਪੰਜਾਬੀ, ਉਹ ਵੀ ਇੱਥੇ ਆ ਰਹੇ ਨੇ, ਉਹਨਾਂ ਦੇ ਰਾਜਨ ਗਿੱਲ ਜੀ ਆ ਰਹੇ ਨੇ, ਹੋਰ ਗਿੱਲ ਸਿਸਟਰਸ ਆ ਰਹੀਆਂ ਨੇ ਤੇ ਉਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਵੱਡੇ ਸਾਰੇ ਫਨਕਾਰ ਇੱਥੇ ਆ ਰਹੇ। ਪੂਰੀ ਰਾਤ ਸਾਰੀ ਇਹ ਮਹਿਫਲ ਜਿਹੜੀ ਹੈ ਚੱਲਣੀ ਆ। ਸੋ ਮੈਂ ਆਪਣੇ ਵੱਲੋਂ ਇਸ ਇਲਾਕੇ ਦਾ, ਕਿਉਂਕਿ ਲੰਮੇ ਸਮੇਂ ਤੋਂ ਸੇਵਾ ਕੀਤੀ ਆ, ਬਤੌਰ ਕਾਉਂਸਲਰ ਵੀ ਕੀਤੀ ਆ, ਅੱਜ ਵੀ ਸੇਵਾ ਕਰ ਰਹੇ ਆ।
ਹਾਂਜੀ।
ਸਤਾਈ ਸਾਲ ਤਾਂ ਸਾਨੂੰ ਹੋ ਗਏ ਆ ਤੇ ਪਹਿਲਾਂ ਛੋਟੇ ਹੁੰਦੇ ਮੇਲਾ ਦੇਖਦੇ ਰਹੇ ਆ ਬਾਬਾ ਦਾ, ਤੇ ਬਹੁਤ ਵੱਡੇ ਵੱਡੇ ਉਸ ਸਮੇਂ ਅਪਰੇ ਦੇ ਕਵਾਲ ਹੁੰਦੇ ਸੀ ਬਹੁਤ ਵੱਡੇ, ਉਹ ਵੀ ਇੱਥੇ ਹਾਜ਼ਰੀ ਭਰ ਕੇ ਜਾਂਦੇ ਸੀਗੇ। ਸੋ ਮੈਂ ਆਪਣੇ ਆਪ ਨੂੰ ਤੁਹਾਨੂੰ ਬੜਾ ਵਡਭਾਗੀ ਸਮਝਦਾ ਕਿ ਦੁਬਾਰਾ ਫੇਰ ਇੱਥੇ ਆਉਣ ਦਾ ਔਰ ਚਰਨਾਂ 'ਚ ਅ, ਸਰਕਾਰਾਂ ਦੇ ਨਮਨ ਹੋਣ ਦਾ ਮੌਕਾ ਮਿਲਿਆ। ਸੋ ਮਹਾਰਾਜ ਸਾਰਿਆਂ ਨੂੰ ਸਾਨੂੰ ਤੌਫੀਕ ਬਖਸ਼ਿਸ਼ ਕਰਨ ਕਿ ਜਿਹੜੇ ਉਹਨਾਂ ਨੇ ਸਾਨੂੰ ਰਸਤਾ ਦਿਖਾਇਆ, ਉਹ ਤੇ ਚੱਲ ਕੇ ਅਸੀਂ ਆਪਣੇ ਆਪਣੇ ਪਰਿਵਾਰ ਦੀ, ਆਪਣੇ ਸਮਾਜ ਦੀ, ਆਪਣੇ ਇਲਾਕੇ ਦੀ ਜਿਹੜੀ ਸੇਵਾ ਕਰ ਸਕੀਏ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਕੇਸ਼ ਕੁਮਾਰ ਜੀ, ਕੀ ਕਹਿਣਾ ਚਾਹੁੰਦੇ?
ਬਾਬਾ ਠੀਕ ਹੈ ਜੀ। ਤੇ ਕੇਸ਼ ਨੇ ਕਹਿਣਾ ਜੋ ਮੈਂ ਕਹਿ ਹਾਂ ਸਰ, ਸਰਕਾਰੋਂ ਲੱਗੀ ਆ।
ਹਾਂ, ਬਾਬਾ ਜੀ, ਕੀ ਕਹਿਣਾ ਚਾਹੁੰਦੇ ਮੇਲੇ ਬਾਰੇ?
ਇਸ ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਜੀ।
ਇਹ ਮੇਲਾ ਸਰਕਾਰ ਬਾਬਾ ਦਸੌਂਧੇ ਸ਼ਾਹ ਜੀ ਦੀ ਯਾਦ ਵਿੱਚ ਬਚਪਨ ਤੋਂ ਸਾਰੇ ਛੋਟੇ ਛੋਟੇ ਹੁੰਦੇ ਮਨਾ ਰਹੇ ਨੇ ਤੇ ਅੱਜ ਬੜੇ ਵੱਡੇ ਲੈਵਲ ਤੇ ਚੱਲ ਗਿਆ ਸਾਰਿਆਂ ਦੇ ਸਹਿਯੋਗ ਦੇ ਨਾਲ, ਹਨਾ, ਜਿਹਦੇ ਵਿੱਚ ਸਾਡੇ ਮੁੱਖ ਸੇਵਾਦਾਰ ਰਕੇਸ਼ ਕੁਮਾਰ ਕੇਸ਼ਾਈ ਚੇਅਰਮੈਨ ਸਾਹਿਬ, ਇਹਨਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਨੇ।
ਜੀ।
ਹੈਪੀ ਗੱਬਰ ਜੀ ਆ, ਕਮੇਟੀ ਪ੍ਰਧਾਨ ਭਜਨ ਸਿੰਘ ਸੱਭਰਵਾਲ ਜੀ ਆ, ਹਨਾ, ਬਾਕੀ ਹੋਰ ਸਾਰੇ ਸੇਵਾਦਾਰਾਂ ਦੇ ਬੱਚਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਗਲੀ ਵਾਲਿਆਂ ਦੇ, ਮਹੱਲੇ ਵਾਲਿਆਂ ਦੇ ਸਹਿਯੋਗ ਨਾਲ ਇਹ ਚੱਲ ਰਿਹਾ। ਤੇ ਅਸੀਂ ਆਸ ਕਰਦੇ, ਦਾਤਾ ਸਾਹਿਬ ਦੇ ਦੁਆ ਕਰਦੇ ਹਾਂ ਵੀ ਇਹ ਮੇਲਾ ਆਉਣ ਵਾਲੇ ਸਮੇਂ 'ਚ ਇਹ ਤੋਂ ਵੀ ਤਾਂ ਪਹੁੰਚਾਇਆ ਜਾਊਗਾ ਸਾਰਿਆਂ ਦੇ ਸਹਿਯੋਗ ਦੇ ਨਾਲ। ਇਹ ਦਾਤਾ ਜੀ ਕਰਵਾਉਣ ਵਾਲੇ ਨੇ, ਬਾਕੀ ਦਾਤਾ ਜੀ ਖੁਸ਼ੀਆਂ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਧਰਮ ਦੇ ਨਾਲ ਜੁੜਨਾ, ਅਧਿਆਤਮਿਕਤਾ ਦੇ ਨਾਲ ਜੁੜਨਾ, ਖੁਦਾਈ ਦੇ ਨਾਲ ਜੁੜਨਾ ਇਹ ਜ਼ਰੂਰੀ ਆ।
ਜੀ। ਜੀ।
ਕੰਮਕਾਰ ਦੇ ਨਾਲ ਨਾਲ ਵੀ ਪ੍ਰਮਾਤਮਾ ਦਾ ਨਾਮ ਲੈਣਾ ਵੀ ਜ਼ਰੂਰੀ ਹੈ, ਸੇਵਾ ਨਿਭਾਉਣੀ, ਵੀ ਮਾੜੇ ਨਸ਼ਿਆਂ ਤੋਂ ਦੂਰ ਰਹਿਣਾ ਚ ਤੇ ਮਾੜੀ ਸੰਗਤ ਤੋਂ ਦੂਰ ਰਹਿਣਾ ਤੇ ਧਰਮ ਦੇ ਰਾਹ ਤੇ ਚੱਲਣਾ ਸਭ ਤੋਂ ਵੱਡਾ ਧਰਮ ਆ।
ਜੀ।
ਕਰਮ ਚੰਗਾ ਕਰਨਾ ਚਾਹੀਦਾ, ਕਰਮ ਹੀ ਸਭ ਤੋਂ ਵੱਡਾ ਧਰਮ ਆ। ਠੀਕ ਹੈ।
ਇਹ ਸਨ ਬਾਬਾ ਹਣੀ ਜੀ, ਜਿਨ੍ਹਾਂ ਨੇ ਪੀਰ ਦਸੌਂਧੇ ਸ਼ਾਹ ਜੀ ਦੇ ਮੇਲੇ ਬਾਰੇ ਦੱਸਿਆ ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਨਸ਼ਿਆਂ ਤੋਂ ਦੂਰ ਰਹਿਣ, ਖੁਦਾ ਨੂੰ, ਵਾਹਿਗੁਰੂ ਨੂੰ ਮੰਨਣਾ ਚਾਹੀਦਾ ਤਨਦੇਹੀ ਨਾਲ ਤੇ ਇਹ ਸੰਤਾਂ ਦੇ ਮੇਲੇ ਕਰਾਉਣੇ ਚਾਹੀਦੇ ਨੇ ਹਰ ਸਾਲ। ਤੇ ਮੈਂ ਗੁਰਦੇਵ ਸਿੰਘ ਭੱਟੀ, ਮੈਜਿਕ ਟੀਵੀ, ਕਪੂਰਥਲਾ।